ਸ਼੍ਰੋਮਣੀ ਅਕਾਲੀ ਦਲ ਵਿੱਚ ਲੰਬੇ ਸਮੇਂ ਤੋਂ ਕੰਮ ਕਰਦੇ ਰੋਜੀ ਬਰਕੰਦੀ, ਜੋ ਸਰਦਾਰ ਮਨਜੀਤ ਸਿੰਘ ਬਰਕੰਦੀ ਦੇ ਲੜਕੇ ਹੈ, ਉਹਨਾਂ ਦੀ ਇੰਟਰਵਿਊ ਆਈ ਹੈ ਕਿ ਉਹਨਾਂ ਦੇ ਲੋਕਾਂ ਨੇ ਜਿਹੜਾ ਹੈ ਕਿਆਸਰਾਈਆਂ ਵੀ ਲਾਈਆਂ, ਪੱਤਰਕਾਰ ਸਾਹਿਬਾਨਾਂ ਨੇ ਵੀ ਲਾਈਆਂ, ਵੱਖ-ਵੱਖ ਚੈਨਲਾਂ, ਨੈਸ਼ਨਲ ਚੈਨਲਾਂ ਨੇ ਵੀ ਭਵਿੱਖਬਾਣੀ ਕੀਤੀ ਹੈ ਕਿ ਰੋਜੀ ਬਰਕੰਦੀ ਹੈ ਜਿਹੜਾ ਸੁਖਬੀਰ ਬਾਦਲ ਦੀ ਖੱਬੀ ਸੱਜੀ ਬਾਂਹ ਹੈ। ਰੋਜੀ ਬਰਕੰਦੀ ਸੀ, ਬੰਟੀ ਰੋਮਾਣਾ ਸੀ, ਵੀ ਇਹ ਕਾਂਗਰਸ ਵਿੱਚ ਸ਼ਾਮਲ ਹੋਵੇਗਾ। ਪਰ ਉਹਨੇ ਇੰਟਰਵਿਊ ਦੌਰਾਨ ਕਿਹਾ ਹੈ ਕਿ ਭਾਈ ਮੈਂ 65 ਸਾਲ ਤੋਂ ਸਾਡਾ ਪਰਿਵਾਰ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਦਾ ਆ ਰਿਹਾ ਸੀ, ਸਾਨੂੰ ਜਾ ਕੇ ਸੱਤਾ ਜਿਹੜੀ 2017 ਦੇ ਵਿੱਚ ਮਿਲੀ ਹੈ। ਉਸ ਤੋਂ ਪਹਿਲਾਂ 65 ਸਾਲ ਅਸੀਂ ਪਾਰਟੀ ਦੀਆਂ ਦਰੀਆਂ ਝਾੜੀਆਂ, ਪਾਰਟੀ ਦੇ ਨਾਲ ਕੰਮ ਕੀਤਾ ਹੈ ਤੇ ਅਸੀਂ ਪਾਰਟੀ ਦੇ ਨਾਲ ਖੜ੍ਹੇ ਹਾਂ। ਤਾਂ ਉਹਨਾਂ ਨੇ ਕਿਹਾ ਸੀਗਾ ਪੱਤਰਕਾਰ ਸਾਹਿਬਾਨਾਂ ਨੇ ਵੀ ਜਿਹੜਾ ਹੈਗਾ ਕਹਿ ਰਹੇ ਹੈ, ਨੈਸ਼ਨਲ ਚੈਨਲ ਕਹਿ ਰਿਹਾ ਕਿ ਤੁਹਾਡੀ ਰਾਜੇ ਵੜਿੰਗ ਨਾਲ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਇੱਥੋਂ ਤੱਕ ਵੀ ਹੈ ਕਿ ਤੁਹਾਡੀ ਜਿਹੜੀ ਹੈਗੀ ਆ ਰਾਹੁਲ ਗਾਂਧੀ ਨਾਲ ਮੀਟਿੰਗ ਜਲਦੀ ਕਰਵਾ ਰਹੇ ਨੇ। ਉਹਨਾਂ ਨੇ ਕਿਹਾ ਵੀ ਜਾਣਾ ਆਉਣਾ ਮਿਲਣਾ ਕੋਈ ਵੱਡੀ ਗੱਲ ਨਹੀਂ ਹੈ, ਮਿਲ ਤਾਂ ਬੰਦਾ ਕਿਸੇ ਨੂੰ ਵੀ ਸਕਦਾ। ਪਰ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸੁਖਬੀਰ ਬਾਦਲ ਦੇ ਨਾਲ ਖੜ੍ਹੇ ਹਾਂ, ਮਾੜੇ ਸਮੇਂ ਦੇ ਵਿੱਚ ਵੀ ਖੜ੍ਹੇ ਸੀਗੇ, ਚੰਗੇ 'ਚ ਵੀ ਖੜ੍ਹੇ ਹਾਂ, ਆਨੰਦ ਵੀ ਮਾਣਿਆ ਔਰ ਹੁਣ ਵੀ ਮਾੜੇ ਸਮੇਂ 'ਚ ਜਿਹੜੇ ਹੈਗੇ ਖੜ੍ਹਾਂਗੇ। ਤਾਂ ਉਹਨੇ ਜਿਹੜਾ ਹੈਗਾ ਆਪਣਾ ਬਰਾੜ ਹੈ ਜਿਹੜਾ ਚਰਨਜੀਤ ਬਰਾੜ, ਉਹ 'ਤੇ ਵੀ ਕਾਫੀ ਤੰਜ ਕੱਸੇ ਹੈ। ਉਹਨੂੰ ਪਤਾ ਹੈ, ਕਹਿੰਦਾ ਕਿਵੇਂ ਇਹ ਬਣਿਆ ਅਕਾਲੀ ਦਲ 'ਚੋਂ, ਕਿਵੇਂ ਇਹਨੇ ਬਣਾਇਆ ਸਾਰਾ ਕੁਛ, ਜੋ ਕੁਛ ਵੀ ਬਣਾਇਆ ਸਾਰਿਆਂ ਨੂੰ ਪਤਾ। ਉਹ ਕਹਿੰਦਾ ਭਾਈ ਮੈਥੋਂ ਨਾ ਤੁਸੀਂ ਇਹ ਨਿੰਦਿਆ ਚੁਗਲੀ ਕਰਾਓ। ਤੇ ਬਰਕੰਦੀ ਸਾਹਿਬ ਨੇ ਕਿਹਾ ਕਿ ਅਸੀਂ ਜਿਹੜੇ ਸਾਡੇ MLA ਗਏ ਨੇ ਅਕਾਲੀ ਦਲ 'ਚੋਂ, ਉਹ ਅਕਾਲੀ ਦਲ ਦੇ ਵਿੱਚੋਂ ਹੀ ਬਣੇ ਨੇ ਤੇ ਅਕਾਲੀ ਦਲ ਦੇ ਵਿੱਚੋਂ ਹੀ ਸੱਤਾ ਹਾਸਲ ਕੀਤੀ ਹੈ ਤੇ ਅਕਾਲੀ ਦਲ ਦੇ ਵਿੱਚੋਂ ਹੀ ਉਹਨਾਂ ਨੇ ਆਨੰਦ ਮਾਣਿਆ ਤੇ ਅਕਾਲੀ ਦਲ ਨੂੰ ਹੁਣ ਮਾੜੇ ਟਾਈਮ ਤੇ ਛੱਡ ਕੇ ਜਾ ਰਹੇ ਹੈ। ਉਹ ਉਹਨਾਂ ਵਾਸਤੇ ਚੰਗਾ ਜਾਂ ਮਾੜਾ, ਉਹ ਤਾਂ ਉਹਨਾਂ ਦਾ ਭਵਿੱਖ ਹੈਗਾ, ਨਾ ਕਿ ਅਕਾਲੀ ਦਲ ਦਾ। ਅਕਾਲੀ ਦਲ ਤਾਂ ਉਤਰਾਅ ਚੜ੍ਹਾਅ ਦੇ ਵਿੱਚ ਉਹ ਕਹਿੰਦਾ ਆਉਂਦਾ ਰਹਿੰਦਾ। ਕਹਿੰਦਾ ਮੈਂ, ਉਹਨੇ ਇੱਕ ਐਗਜ਼ਾਮਪਲ ਦਿੱਤੀ ਹੈ ਵੀ ਮੈਂ ਢਾਣੀ 'ਚ ਰਹਿਣਾ ਹੈ। ਮੰਨ ਲਓ ਵੀ ਇੱਥੇ ਰੋਜੀ ਬਰਕੰਦੀ ਕਹਿੰਦਾ ਢਾਣੀ 'ਚ ਰਹਿੰਦਾ ਹੈ ਤੇ ਇਸ ਢਾਣੀ ਦੇ ਜਿਹੜੇ ਹੋਰ ਲੋਕਾਂ ਦੇ ਕੋਲੇ ਜੇ ਸੁਖਬੀਰ ਬਾਦਲ ਜੀ ਜਾ ਵੜੇ ਤਾਂ ਕਹਿੰਦਾ ਉਹ ਜਿਹੜੀ ਹਨੇਰੀ ਹੈ ਸਾਰੀ ਸੁਖਬੀਰ ਬਾਦਲ ਤੇ ਪਾਰਟੀ ਦੇ ਮਗਰ ਜਾਣੀ ਹੈ, ਮੈਨੂੰ ਕਿਸੇ ਨੇ ਨਹੀਂ ਪੁੱਛਣਾ। ਕਹਿੰਦਾ ਪਾਰਟੀ ਵੱਡੀ ਹੁੰਦੀ ਹੈ, ਪਾਰਟੀ ਦਾ ਪ੍ਰਧਾਨ ਵੱਡਾ ਹੁੰਦਾ, ਉਹ ਨਹੀਂ ਕਿਸੇ ਨੂੰ ਮਿਲ ਸਕਦਾ, ਸਾਰੇ ਕੰਮ ਲੋਕਾਂ ਦੇ ਨਹੀਂ ਹੁੰਦੇ, ਕਈ ਅਧੂਰੇ ਵੀ ਰਹਿ ਜਾਂਦੇ ਨੇਗੇ। ਤੇ ਇਹ ਥੋੜ੍ਹਾ ਹੁੰਦਾ ਵੀ ਤੁਸੀਂ ਜਿਹੜੀਆਂ ਹੈਗੀਆਂ ਪਾਰਟੀਆਂ ਨੂੰ ਛੱਡ ਜਾਵੋ। ਨਾਲ ਉਹਨਾਂ ਨੇ ਇਹ ਕਿਹਾ ਕਿ ਬੀਬੀ ਜਗੀਰ ਕੌਰ ਆ ਜਿਹੜੀ ਸਾਰਿਆਂ ਤੋਂ ਛੋਟੀ ਉਮਰ ਦੀ, ਸਾਰਿਆਂ ਤੋਂ, ਕਹਿੰਦਾ ਤੁਸੀਂ ਇਤਿਹਾਸ ਕੱਢ ਲਓ, ਸਾਰਿਆਂ ਤੋਂ ਛੋਟੀ ਉਮਰ ਦੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬਣਾਈ ਹੈ ਤੇ ਜਿਹੜੇ ਹੈਗੇ ਸਭ ਤੋਂ ਛੋਟੀ ਉਮਰ ਦੇ ਜਿਹੜੇ ਹੈਗੇ ਅਕਾਲੀ ਦਲ ਨੇ ਜਿਹੜੇ MLA ਬਣਾਏ ਹੈ।
ਤੇ ਉਹਦੇ ਤੋਂ ਸਖਤੀ ਨਾਲ ਜਿਹੜਾ ਹੈਗਾ ਇੱਕ ਸਵਾਲ ਜਵਾਬ ਕਰਦੇ ਆ ਜਿਹੜੇ ਪੱਤਰਕਾਰ, ਉਹ ਪੁੱਛਿਆ ਗਿਆ ਵੀ ਤੁਸੀਂ ਜਾ ਰਹੇ ਹੋ, ਤੇ ਉਹ ਗੋਲਮੋਲ ਜਿਹੀ ਜਿਹੜੀ ਹੈਗੀ ਗੱਲ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੱਗਦਾ ਹੈ ਵੀ ਰੋਜੀ ਬਰਕੰਦੀ ਹੈ ਜਿਹੜਾ ਕਾਂਗਰਸ ਵਿੱਚ ਸ਼ਾਮਲ ਹੋਵੇਗਾ। ਵੈਸੇ ਉਹਨੇ ਇੰਟਰਵਿਊ ਦੌਰਾਨ ਕਿਹਾ ਹੈ ਵੀ ਮੈਂ ਭਾਈ ਨਹੀਂ ਜਾ ਰਿਹਾ, ਮੈਂ ਤਾਂ ਸੁਖਬੀਰ ਬਾਦਲ ਦੇ ਨਾਲ ਹੈ, ਅਕਾਲੀ ਦਲ 'ਚ ਕੰਮ ਕੀਤਾ ਹੈ, ਅਕਾਲੀ ਦਲ ਦੀਆਂ ਦਰੀਆਂ ਝਾੜੀਆਂ, ਤੱਪੜ ਝਾੜੇ ਹੈ, ਅਕਾਲੀ ਦਲ ਪਿੱਛੇ ਮੇਰੇ ਮਾਤਾ ਪਿਤਾ ਨੇ 50 ਸਾਲ 65 ਸਾਲ ਦਾਦਿਆਂ ਨੇ ਜਿਹੜੇ ਹੈਗੇ ਜੋੜੇ ਤੁੜਾਏ ਹੈ ਤੇ ਅਕਾਲੀ ਦਲ ਦੇ ਵਿੱਚੋਂ ਅਸੀਂ ਵਜ਼ੀਰੀਆਂ ਲਈਆਂ, ਅਕਾਲੀ ਦਲ ਦੇ ਵਿੱਚੋਂ ਅਸੀਂ ਆਨੰਦ ਲਿਆ, ਅਕਾਲੀ ਦਲ ਦੇ ਵਿੱਚ ਅਸੀਂ ਰਹਾਂਗੇ। ਚੰਗਾ ਮਾੜਾ ਸਮਾਂ ਇਨਸਾਨ ਤੇ ਪਾਰਟੀ ਤੇ ਆਉਂਦਾ ਰਹਿੰਦਾ। ਹੁਣ ਕਹਿਣੀ ਤੇ ਕਥਨੀ 'ਚ ਕਿੰਨਾ ਕੁ ਫਰਕ ਲੱਗਦਾ, ਇਹ ਤਾਂ ਆਉਣ ਵਾਲਾ ਜਿਹੜਾ ਹੈਗਾ ਸਮਾਂ ਦੱਸੂਗਾ। ਤੇ ਜਿਹੜੇ ਹੈਗੇ ਬੁੱਧੀਮਾਨ ਲੋਕ ਹੈ ਜਾਂ ਜਿਹੜੇ ਅਰਥ ਸ਼ਾਸਤਰੀ ਹੈ ਜਾਂ ਜਿਹੜੇ ਜਰਨਲਿਸਟ ਹੈ, ਜਿਹੜੇ ਪਹੁੰਚੇ ਹੋਏ ਬੰਦੇ ਹੈ, ਉਹ ਤਾਂ ਇਹ ਅਨੁਮਾਨ ਲਾ ਰਹੇ ਆ ਕਿ ਰੋਜੀ ਬਰਕੰਦੀ ਜਿਹੜਾ ਉਹ ਛੇਤੀ ਕਾਂਗਰਸ ਵਿੱਚ ਸ਼ਾਮਲ ਹੋਊਗਾ। ਹੁਣ ਉਹਦੇ ਮੂੰਹੋਂ ਤਾਂ ਨਹੀਂ ਇਹ ਗੱਲ ਕਹੀ ਸੁਣੀ, ਉਹਨੇ ਤਾਂ ਕਿਹਾ ਵੀ ਅਸੀਂ ਉਹਦੇ ਨਾਲ ਖੜ੍ਹੇ ਹਾਂ, ਪਰ ਇਹੀ ਗੱਲ ਜਿਹੜੀ ਹੈਗਾ ਡਿੰਪੀ ਢਿੱਲੋਂ ਕਹਿੰਦਾ ਹੁੰਦਾ ਸੀ ਕਿ ਅਸੀਂ ਤਾਂ ਸੁਖਬੀਰ ਬਾਦਲ ਦੇ ਨਾਲ ਖੜ੍ਹੇ ਹਾਂ। 5 ਦਿਨਾਂ ਬਾਅਦ ਜਿਹੜਾ ਹੈਗਾ ਉਹਨੂੰ ਸਵਾਲ ਕੀਤਾ ਵੀ 5 ਦਿਨਾਂ ਬਾਅਦ ਜਿਹੜਾ ਹੈਗਾ ਉਹ ਰਲ ਗਿਆ ਵੀ ਮੈਨੂੰ ਤਾਂ ਜੀ ਉੱਧਰ ਮਜਬੂਰੀ ਪੈ ਗਈ, ਮੈਨੂੰ ਤਾਂ ਜਿਹੜੀ ਹੈਗੀ ਆਪ ਵਾਲੇ ਖਿੱਚ ਰਹੇ ਹੈ। ਤਾਂ ਰੋਜੀ ਬਰਕੰਦੀ ਨੇ ਇਸ ਦੇ ਜਵਾਬ ਵਿੱਚ ਕਿਹਾ ਕਿ ਭਾਈ ਖਿੱਚਦਾ ਕੋਈ ਕਿਸੇ ਨੂੰ ਨਹੀਂ ਹੁੰਦਾ, ਜੇ ਮੇਰੀ ਇੱਛਾ ਹੋਊ ਮੈਂ ਜਾਊਂਗਾ। ਇਹ ਨਹੀਂ ਹੈਗਾ ਕਿ ਮੈਨੂੰ ਬੀਜੇਪੀ ਖਿੱਚ ਰਹੀ ਹੈ ਜਾਂ ਕਾਂਗਰਸ ਖਿੱਚ ਰਹੀ ਹੈ ਜਾਂ ਆਪ ਵਾਲੇ ਖਿੱਚ ਰਹੇ ਆ ਵੀ ਜੇ ਮੈਂ ਅਕਾਲੀ ਦਲ ਨੂੰ ਛੱਡਦਾ ਵੀ ਹੈ, ਖਿੱਚਦਾ ਖੁੱਚਦਾ ਕੋਈ ਨਹੀਂ ਹੁੰਦਾ। ਕਹਿੰਦਾ ਬੰਦੇ ਦੇ ਅੰਦਰੋਂ ਮਨ ਦੀ ਭਾਵਨਾ ਹੁੰਦੀ ਹੈ ਕਿ ਮੈਂ ਭਾਈ ਉਸ ਪਾਰਟੀ 'ਚ ਜਾ ਕੇ ਕੰਮ ਕਰਨਾ ਹੈ। ਕੋਈ ਕਿਸੇ ਨੂੰ ਨਹੀਂ ਖਿੱਚਦਾ ਤੇ ਨਾ ਹੀ ਕਹਿੰਦਾ ਪਾਰਟੀ ਤੋਂ ਜਦੋਂ ਬੰਦਾ ਵੱਖ ਹੋ ਜਾਂਦਾ ਉਹਦੇ ਸੈੱਲ ਆ ਜਿਹੜੇ ਉਹ ਟੁੱਟ ਜਾਂਦੇ ਆ, 10% ਆਪਦੀ ਵੋਟ ਰਹਿ ਜਾਂਦੀ ਆ ਬੰਦੇ ਦੀ, 90% ਆ ਜਿਹੜੀ ਦੀ ਹੋਂਦ ਹੈ ਉਹ ਖਤਮ ਹੋ ਜਾਂਦੀ ਹੈ। ਇਹ ਅਟੱਲ ਸੱਚਾਈ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਕਹਿੰਦੇ ਰਹੇ ਹੈ ਕਿ ਪਾਰਟੀ ਇੱਕ ਮਾਂ ਹੁੰਦੀ ਹੈ, ਪਾਰਟੀ ਨੂੰ ਛੱਡਣਾ ਨਹੀਂ ਚਾਹੀਦਾ, ਜਿਹੜੀ ਮਰਜ਼ੀ ਪਾਰਟੀ ਨੂੰ ਗ੍ਰਹਿਣ ਕਰ ਲਓ। ਉਹ ਕਹਿੰਦਾ ਰਿਹਾ, ਇਹ ਤਾਂ ਉਹਦੀਆਂ ਇੰਟਰਵਿਊ ਹੈਗੀਆਂ, ਅਟੱਲ ਸੱਚਾਈ ਹੈ ਕਿ ਪਾਰਟੀ ਹੈ ਜਿਹੜੀ ਉਹ ਛੱਡਣੀ ਨਹੀਂ ਚਾਹੀਦੀ, ਪਾਰਟੀ ਦੇ ਵਿੱਚ ਆਪਦਾ ਕੰਮ ਕਰਨਾ ਚਾਹੀਦਾ। ਠੀਕ ਹੈ, ਪਾਰਟੀ ਦੇ ਵਿੱਚ ਕੋਈ ਮਾੜਾ ਚੰਗਾ ਬੰਦਾ ਆ ਜਾਂਦਾ, ਉਹਦੇ ਨਾਲ ਇਹ ਥੋੜ੍ਹਾ ਹੈ ਵੀ ਤੁਹਾਡੀ ਉਹਦੇ ਨਾਲ ਨਹੀਂ ਬਣਦੀ ਤਾਂ ਆਪਾਂ ਪਾਰਟੀ ਨੂੰ ਛੱਡ ਦਈਏ। ਤੋ ਇਹਨੇ ਇੰਟਰਵਿਊ ਦੌਰਾਨ ਇਹ ਗੱਲ ਕਹੀ ਹੈ ਵੀ ਭਾਈ ਮੈਂ ਜਿਹੜਾ ਹੈਗਾ ਸੁਖਬੀਰ ਬਾਦਲ ਦੇ ਨਾਲ ਰਹੂੰਗਾ। ਹੁਣ ਆਉਣ ਵਾਲਾ ਸਮਾਂ ਦੱਸਦਾ ਕਿ ਰੋਜੀ ਬਰਕੰਦੀ ਕਾਂਗਰਸ ਦੇ ਵਿੱਚ ਕਦੋਂ ਸ਼ਾਮਲ ਹੋ ਰਹੇ ਆ, ਕਿਉਂ ਹੋ ਰਹੇ ਆ, ਕਾਹਤੋਂ ਹੋ ਰਹੇ ਆ, ਕੀ ਕਾਰਨ ਹੈ, ਜਾਂ ਹੋ ਰਹੇ ਆ ਜਾਂ ਨਹੀਂ ਹੋ ਰਹੇ, ਕੀ ਇੰਟਰਵਿਊ ਦੌਰਾਨ ਉਹ ਜਿਹੜੀਆਂ ਕਹੀਆਂ ਗੱਲਾਂ ਤੇ ਖਰੇ ਉਤਰਦੇ ਆ ਤੇ ਜਾਂ ਜਿਹੜਾ ਹੈਗਾ ਦੀਵੇ ਥੱਲੇ ਹਨੇਰਾ ਹੈ, ਉਹਦੇ ਪਿੱਛੇ ਕੁਝ ਗੱਲਬਾਤ ਹੋਰ ਹੈ। ਪਰ ਇੰਨਾ ਹੈਗਾ ਕਿ ਉਹਦੀਆਂ ਮੀਟਿੰਗਾਂ ਜਿਹੜੀਆਂ ਪੱਤਰਕਾਰ ਸਾਹਿਬਾਨਾਂ ਨੇ ਵੀ ਕਿਹਾ ਕਿ ਰਾਜੇ ਵੜਿੰਗ ਨਾਲ ਹੁੰਦੀਆਂ ਰਹਿੰਦੀਆਂ, ਤੇ ਉਮੀਦ ਕਰਦੇ ਹਾਂ ਵੀ ਉਹ ਜਿਹੜੇ ਹੈਗੇ ਆ ਆਪਦੀ ਗੱਲ ਤੇ ਖਰੇ ਉਤਰਨਗੇ, ਪਰ ਆਉਣ ਵਾਲਾ ਜਿਹੜਾ ਸਮਾਂ ਉਹ ਦੱਸੂਗਾ ਕਿ ਰੋਜੀ ਬਰਕੰਦੀ ਹੈ ਜਿਹੜਾ ਉਹ ਅਕਾਲੀ ਦਲ ਨੂੰ ਛੱਡ ਕੇ, ਸੁਖਬੀਰ ਬਾਦਲ ਨੂੰ ਛੱਡ ਕੇ ਕਾਂਗਰਸ ਜਾ ਰਿਹਾ। ਤੇ ਇਹਨਾਂ ਪਿੱਛੇ ਜਿਹੜਾ ਸੀਗਾ ਚਰਨਜੀਤ ਬਰਾੜ ਹੈ, ਉਹ ਦੁਹਾਈ ਪਾਉਂਦਾ ਸੀ ਕਿ ਭਾਈ ਸਾਡੀ ਗੱਲ ਨਹੀਂ ਸੁਣਦਾ ਪ੍ਰਧਾਨ, ਰੋਜੀ ਬਰਕੰਦੀ, ਬੰਟੀ ਸ਼ੰਟੀ, ਐ ਇਹੋ ਜਿਹੇ ਪੁੱਠੇ ਸਿੱਧੇ ਜਿਹੜੇ ਸਵਾਲ ਕਰਦਾ ਸੀ। ਪਰ ਜੇ ਹੁਣ ਇਹ ਛੱਡ ਕੇ ਵੀ ਜਾਂਦੇ ਆ ਸੁਖਬੀਰ ਬਾਦਲ ਨੂੰ ਰੋਜੀ ਬਰਕੰਦੀ ਵਰਗੇ, ਤਾਂ ਫਿਰ ਜਿਹੜਾ ਹੈਗਾ ਉਹਦੀ ਭਵਿੱਖਬਾਣੀ ਹੈ ਜਿਹੜੀ ਬਰਾੜ ਦੀ, ਉਹ ਸਹੀ ਹੋ ਜੂਗੀ ਤੇ ਸਹੀ ਤੇ ਸੱਚੀ ਨਿਕਲ ਆਊਗੀ। ਵੀ ਉਹ ਕਹਿੰਦਾ ਸੀ ਨਾ ਜੀ ਵੀ ਐਂ ਕਰਕੇ ਵੀ ਇਹਨਾਂ ਨੇ ਖੜਨਾ ਨਹੀਂਗਾ, ਤੇ ਜੇ ਹੁਣ ਇਹ ਰੋਜੀ ਬਰਕੰਦੀ ਕਾਂਗਰਸ ਦੇ ਵਿੱਚ ਚਲਾ ਵੀ ਗਿਆ ਤਾਂ ਫਿਰ ਉਹਦੀ ਭਵਿੱਖਬਾਣੀ ਇਹ ਸਾਬਤ ਹੋ ਜੂਗੀ, ਮੈਂ ਪ੍ਰਧਾਨ ਸਾਹਿਬ ਨੂੰ ਕਹਿੰਦਾ ਰਿਹਾ ਜੀ ਵੀ ਇਹ ਤੁਹਾਡੇ ਨਾਲ ਇਹਨਾਂ ਨੇ ਖੜਨਾ ਨਹੀਂ। ਪਰ ਹੁਣ ਬਾਈ ਜੀ ਇਹ ਸਮਾਂ ਜਿਹੜਾ ਹੈਗਾ ਦੱਸੂਗਾ। ਇਸ ਮਾਧਿਅਮ ਰਾਹੀਂ ਤੁਹਾਨੂੰ ਇੱਕ ਜਿਹੜੀ ਨਵੀਂ ਅਪਡੇਟ ਦੇਣਾ ਸਾਡਾ ਫਰਜ਼ ਸੀ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਧੰਨਵਾਦ।